congress ਪਾਰਟੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਨੂੰ ਕਿਸੇ ਨੇ ਰਾਵਣ ਕਹਿ ਦਿੱਤਾ ਹੈ। ਰਾਣਾ ਗੁਰਜੀਤ ਸਿੰਘ ਲਗਾਤਾਰ ਆਪਣੇ ਬਿਆਨਾਂ ਦੇ ਨਾਲ, ਆਪਣੇ ਬੋਲਾਂ ਦੇ ਨਾਲ ਹਮੇਸ਼ਾ ਕਿਸੇ ਨਾ ਕਿਸੇ ਨੂੰ ਚੁੱਭਦੇ ਰਹਿੰਦੇ ਨੇ ਤੇ ਹੁਣ ਚੁੱਭੇ ਨੇ ਕੁਲਬੀਰ ਸਿੰਘ ਜ਼ੀਰਾ ਨੂੰ, ਜਿਨ੍ਹਾਂ ਨੂੰ ਰਾਣਾ ਗੁਰਜੀਤ ਸਿੰਘ ਦਾ ਦਾਅਵਾ ਹੈ ਕਿ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਦੇ ਵਿੱਚ ਖਡੂਰ ਸਾਹਿਬ ਹਲਕੇ ਤੋਂ ਟਿਕਟ ਵੀ ਮੈਂ ਦਵਾਈ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਪਤਾ ਵੀ ਨਹੀਂ ਹੋਣਾ, ਯਾਦ ਵੀ ਨਹੀਂ ਹੋਣਾ ਕਿ ਅਸੀਂ ਉਸ ਦੀ ਇੰਨੀ ਮਦਦ ਕੀਤੀ ਹੈ। ਤਾਂ ਉਹਨਾਂ ਦਾ ਕਹਿਣਾ, ਰਾਣਾ ਗੁਰਜੀਤ ਨੇ ਇੱਕ ਇੰਟਰਵਿਊ ਦੇ ਵਿੱਚ ਆਖਿਆ ਕਿ ਮੈਨੂੰ ਇਹ ਮਹਿਸੂਸ ਹੁੰਦਾ ਕਿ ਉਸ ਨੂੰ ਟਿਕਟ ਦਵਾ ਕੇ ਜਾਂ ਉਸ ਦੀ ਮਦਦ ਕਰਕੇ ਅਸੀਂ ਗਲਤੀ ਕੀਤੀ ਹੈ, ਜਿਸ ਤੋਂ ਬਾਅਦ ਰਾਣਾ ਗੁਰਜੀਤ ਸਿੰਘ ਦੇ ਉੱਤੇ ਇੱਕ ਤਿੱਖਾ ਵਾਰ ਕੀਤਾ ਹੈ ਕੁਲਬੀਰ ਸਿੰਘ ਜ਼ੀਰਾ ਨੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਦੇ ਉੱਤੇ ਇੱਕ ਪੋਸਟ ਕੀਤਾ ਹੈ ਅਤੇ ਰਾਣਾ ਗੁਰਜੀਤ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਉੱਤੇ ਉਹਨਾਂ ਨੇ ਲਿਖਿਆ ਹੈ ਕਿ ਰਾਵਣ ਨੂੰ ਵੀ ਚਾਰਾਂ ਵੇਦਾਂ ਦਾ ਗਿਆਨ ਸੀ ਤੇ ਉਸ ਤੋਂ ਬੁੱਧੀਮਾਨ ਕੋਈ ਨਹੀਂ ਸੀ, ਪਰ ਉਹਨੂੰ ਵੀ ਉਸ ਦਾ ਹੰਕਾਰ ਹੀ ਲੈ ਬੈਠਿਆ। ਮੈਨੂੰ ਰਾਣਾ ਜੀ ਤੇ ਰਾਵਣ ਵਿੱਚ ਜ਼ਿਆਦਾ ਫਰਕ ਨਹੀਂ ਲੱਗਦਾ। ਤਾਂ ਰਾਣਾ ਗੁਰਜੀਤ ਸਿੰਘ ਨੂੰ ਰਾਵਣ ਦੇ ਨਾਲ ਤੁਲਨਾ ਕੀਤੀ ਹੈ ਕੁਲਬੀਰ ਸਿੰਘ ਜੀਰਾ ਨੇ। ਪਿਛਲੀ ਸਰਕਾਰ ਸਮੇਂ ਕੁਲਬੀਰ ਸਿੰਘ ਜੀਰਾ ਵਿਧਾਇਕ ਵੀ ਸਨ ਤੇ ਹੁਣ ਇਸ ਵਾਰ ਜਦੋਂ ਉਹਨਾਂ ਨੂੰ ਲੋਕ ਸਭਾ ਚੋਣ ਦੇ ਵਿੱਚ ਵੱਡੀ ਹਾਰ ਮਿਲੀ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਤੇ ਰਾਣਾ ਗੁਰਜੀਤ ਸਿੰਘ ਨੇ ਇਹ ਇਲਾਕੇ ਦੇ ਵਿੱਚ ਪ੍ਰਚਾਰ ਕੀਤਾ ਸੀ। ਦਾਅਵਾ ਇਹ ਕੀਤਾ ਗਿਆ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਕਿ ਟਿਕਟ ਵੀ ਉਸ ਨੂੰ ਮੈਂ ਹੀ ਦਵਾਈ ਸੀ। ਤਾਂ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਆਖਿਆ ਕਿ ਮੈਨੂੰ ਲੱਗਦਾ ਕਿ ਮੈਂ ਗਲਤੀ ਕੀਤੀ ਉਸ ਵੇਲੇ ਇਹ ਟਿਕਟ ਦਵਾ ਕੇ ਜਾਂ ਉਹਨਾਂ ਦਾ ਸਾਥ ਦੇ ਕੇ, ਉਸ ਤੋਂ ਬਾਅਦ ਰਾਣਾ ਗੁਰਜੀਤ ਸਿੰਘ ਦੇ ਬਾਰੇ ਇਹ ਗੱਲ ਆਖੀ ਗਈ ਹੈ ਕੁਲਬੀਰ ਸਿੰਘ ਜ਼ੀਰਾ ਦੇ ਵੱਲੋਂ ਕਿ ਉਸ ਨੂੰ ਬਹੁਤ ਜ਼ਿਆਦਾ ਹੰਕਾਰ ਹੈ। ਤਾਂ ਇਸ ਗੱਲ ਨੂੰ ਲੈ ਕੇ ਇਹ ਟਿੱਪਣੀ ਰਾਵਣ ਦੇ ਨਾਲ ਜੋੜ ਕੇ ਕੀਤੀ ਗਈ ਹੈ ਕਿ ਰਾਵਣ ਨੂੰ ਵੀ ਚਾਰ ਵੇਦਾਂ ਦਾ ਗਿਆਨ ਸੀ ਤੇ ਉਸ ਤੋਂ ਬੁੱਧੀਮਾਨ ਕੋਈ ਵੀ ਨਹੀਂ ਸੀ ਤੇ ਉਸ ਨੂੰ ਉਸ ਦਾ ਹੰਕਾਰ ਲੈ ਬੈਠਿਆ ਸੀ। ਤਾਂ ਰਾਣਾ ਗੁਰਜੀਤ ਸਿੰਘ ਨੂੰ ਵੀ ਰਾਵਣ ਦੇ ਵਾਂਗ ਹੰਕਾਰ ਲੈ ਬੈਠਿਆ ਤੇ ਇਹਨਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਹੈ। ਤਾਂ ਰਾਣਾ ਗੁਰਜੀਤ ਸਿੰਘ ਦੇ ਬਾਰੇ ਇਹ ਗੱਲ ਆਖੀ ਗਈ ਹੈ ਕੁਲਬੀਰ ਸਿੰਘ ਜ਼ੀਰਾ ਦੇ ਵੱਲੋਂ। ਕੁਲਬੀਰ ਸਿੰਘ ਜੀਰਾ ਲਗਾਤਾਰ congress ਪਾਰਟੀ ਦੇ ਅਜਿਹੇ ਲੀਡਰ ਰਹੇ ਨੇ ਜਿਹੜੇ ਆਪਣੇ ਬਿਆਨਾਂ ਨੂੰ ਲੈ ਕੇ ਮਜੀਠੀਆ ਦੇ ਖਿਲਾਫ ਹੋਣ ਜਾਂ ਫਿਰ ਬਾਕੀ ਆਪਣੇ ਇਲਾਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਪੇਸ਼ਾ ਹੈ ਜਾਂ ਉਹ ਜਿਸ ਤਰੀਕੇ ਨਾਲ ਬੋਲਦੇ ਨੇ, ਉਹ ਕਾਫੀ ਚਰਚਾ ਦੇ ਵਿੱਚ ਰਹਿੰਦੇ ਹੈ। ਤਾਂ ਰਾਣਾ ਗੁਰਜੀਤ ਸਿੰਘ ਦੇ ਬਾਰੇ ਬੋਲੇ ਗਏ ਇਸ ਸ਼ਬਦ ਦੇ ਨਾਲ ਉਹਨਾਂ ਨੂੰ ਕਿੰਨਾ ਵੱਡਾ ਨੁਕਸਾਨ ਹੋਏਗਾ ਜਾਂ ਫਿਰ ਰਾਣਾ ਗੁਰਜੀਤ ਸਿੰਘ ਇਸ ਦਾ ਕੋਈ ਜਵਾਬ ਦੇਣਗੇ, ਜਾਂ congress ਪਾਰਟੀ ਦੇ ਵਿੱਚ ਜਿਹੜੀ ਧੜੇਬੰਦੀ ਹੈ ਕਿ rajawarring ਦੇ ਨਾਲ ਨੇ ਕੁਲਬੀਰ ਸਿੰਘ ਜੀਰਾ, ਹੁਣ ਉਹ ਰਾਣਾ ਗੁਰਜੀਤ ਸਿੰਘ ਦੇ ਨਾਲ ਸਰੋਕਾਰ ਨਹੀਂ ਰੱਖਦੇ ਕਿਉਂਕਿ ਧੜੇਬੰਦੀਆਂ ਬਹੁਤ ਜ਼ਿਆਦਾ ਨੇ congress ਪਾਰਟੀ ਦੇ ਵਿੱਚ। ਤਾਂ ਇਸ ਬਿਆਨ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ congress ਪਾਰਟੀ ਨੂੰ ਅਤੇ ਆਪਸੀ ਧੜੇਬੰਦੀ ਨੂੰ ਹੋਰ ਕਿੰਨਾ ਵੱਡਾ ਨੁਕਸਾਨ ਇਹਨਾਂ ਦਾ congress ਪਾਰਟੀ ਨੂੰ ਹੋਏਗਾ? ਇਸ ਦੇ ਬਾਰੇ ਤੁਹਾਡਾ ਜੋ ਵੀ ਵਿਚਾਰ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।